ਪ੍ਰਿੰਸੀਪਲ ਹਰਭਜਨ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਮਾਹਿਲਪੁਰ, ਜੋ 14 ਫਰਵਰੀ 2025 ਤੋਂ 21 ਫਰਵਰੀ 2025 ਤੱਕ ਕਰਵਾਇਆ ਗਿਆ ਸੀ, ਉਸ ਦੇ ਬਾਰੇ ਅੱਜ ਇਸ ਸਪੋਰਟਿੰਗ ਕਲੱਬ ਦੇ ਪ੍ਰਧਾਨ ਕੁਲਵੰਤ ਸਿੰਘ ਸੰਘਾ ਨੇ ਕਮੇਟੀ ਮੈਂਬਰਾਂ ਦੀ ਮੀਟਿੰਗ ਬੁਲਾਈ, ਜਿਸ ਵਿੱਚ ਸ਼੍ਰੀ ਸੰਘਾ ਸਾਹਿਬ ਨੇ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਲਈ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਇਸ ਟੂਰਨਾਮੈਂਟ ਵਿੱਚ ਹੋਇਆ ਖਰਚਾ ਸਾਰੇ ਮੈਂਬਰਾਂ ਦੇ ਧਿਆਨ ਵਿੱਚ ਲਿਆਂਦਾ। ਬਾਅਦ ਵਿੱਚ ਸੰਘਾ ਸਾਹਿਬ ਨੇ ਆਏ ਹੋਏ ਸਾਰੇ ਪੱਤਰਕਾਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਸਾਰੇ ਟੂਰਨਾਮੈਂਟ ਦੀਆਂ ਖਬਰਾਂ ਸੰਸਾਰ ਭਰ ਦੇ ਕੋਨੇ-ਕੋਨੇ ਵਿੱਚ ਪਹੁੰਚਾਈਆਂ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ।
ਸਾਰੇ ਹੀ ਪੱਤਰਕਾਰ ਭਰਾਵਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਤੇ ਅੱਜ ਦੀ ਮੀਟਿੰਗ ਦਾ ਏਜੰਡਾ ਇਸ ਤਰ੍ਹਾਂ, ਜੋ ਅਸੀਂ 14 ਤੋਂ 21 ਫਰਵਰੀ 2025 ਪ੍ਰਿੰਸੀਪਲ ਸਾਹਿਬ ਦੀ ਯਾਦਗਾਰ ਦੇ ਵਿੱਚ ਜੋ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ, ਤੇ ਟੂਰਨਾਮੈਂਟ ਦੇ ਜੋ ਵੀ ਖਰਚਿਆਂ ਦਾ ਵੇਰਵਾ, ਤਾਂ ਉਹ ਤੋਂ ਬਾਅਦ 2026 ਦੇ ਵਿੱਚ ਜੋ ਅਸੀਂ ਟੂਰਨਾਮੈਂਟ ਕਰਾਉਣਾ ਪ੍ਰਿੰਸੀਪਲ ਸਾਹਿਬ ਦੇ ਨਾਂ ਤੇ, ਉਹਨਾਂ ਦੀਆਂ ਡੇਟਸ ਦੇ ਬਾਰੇ ਤੇ ਜੋ ਇਨਕਮ ਹੋਈ ਆ, ਜੋ ਖਰਚੇ ਹੋਏ ਆ, ਉਹ ਸਾਰਾ ਸਾਰੇ ਮੈਂਬਰਾਂ ਨੂੰ ਦੱਸਿਆ ਗਿਆ ਤੇ ਸਾਰੇ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ, ਸਪੈਸ਼ਲੀ ਕਾਲਜ ਦੀ ਸਾਰੀ ਮੈਨੇਜਮੈਂਟ ਦਾ ਤੇ ਪੱਤਰਕਾਰ ਭਰਾਵਾਂ ਦਾ। ਜੋ ਟੂਰਨਾਮੈਂਟ ਦੇ ਵਿੱਚ ਜੋ ਵੀ ਅਗਰ ਕੋਈ ਕਮੀ ਪੇਸ਼ੀ ਰਹੀ ਆ, ਉਹਦੇ ਬਾਰੇ ਵੀ ਡਿਸਕਸ ਕੀਤੀਆਂ ਗਈਆਂ ਤੇ ਆਉਣ ਵਾਲੇ ਟੂਰਨਾਮੈਂਟ ਦੇ ਬਾਰੇ ਵੀ ਕੁਝ ਸੁਝਾਅ ਲਏ ਗਏ ਤੇ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ। ਟੂਰਨਾਮੈਂਟ ਬੜਾ ਸਕਸੈਸਫੁਲ ਰਿਹਾ। ਸਾਰਿਆਂ ਦੇ ਗੁੱਡ ਵਿਊਜ਼ ਆਏ ਆ, ਸਾਰਿਆਂ ਦੇ, ਜਿੰਨੇ ਵੀ ਸਾਡੇ ਮੈਂਬਰ ਨੇ ਜਾਂ ਬਾਹਰੋਂ ਪਬਲਿਕ ਦੇ ਵੀ, ਉਹ ਵੀ ਸਾਰੇ ਦੱਸੇ ਗਏ ਆ। ਤੇ ਪੂਰੀ ਹੋਪ ਆਸ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਾਰੇ ਭਰਾ ਇੱਕ ਦੂਸਰੇ ਦਾ ਸਾਥ ਦੇਣਗੇ ਔਰ ਇਸ ਟੂਰਨਾਮੈਂਟ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਅਗਲੇ ਸਾਲ ਦੀਆਂ ਡੇਟਾਂ ਦਾ?
ਹਾਂਜੀ, ਅਗਲੇ ਸਾਲ ਦੀਆਂ ਡੇਟਾਂ ਦਾ ਵੀ ਜੋ ਅਸੀਂ ਹੁਣ ਡਿਸਾਈਡ ਕੀਤਾ, ਇਹ 13 ਫਰਵਰੀ ਤੋਂ 20 ਫਰਵਰੀ 2026 ਦੇ ਪ੍ਰਿੰਸੀਪਲ ਸਾਹਿਬ ਦੀ ਯਾਦ ਵਿੱਚ ਫੇਰ 63ਵਾਂ ਪ੍ਰਿੰਸੀਪਲ ਸਾਹਿਬ ਦਾ ਮੈਮੋਰੀਅਲ ਟੂਰਨਾਮੈਂਟ ਕਰਵਾਇਆ ਜਾਊਗਾ। ਤੇ ਇੱਕ ਵਾਰ ਫੇਰ ਆਏ ਹੋਏ ਸਾਰੇ ਮੈਂਬਰਾਂ ਦਾ, ਤੁਹਾਡਾ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਜਿਹੜੇ ਸਕੂਲ ਦੇ ਬੱਚੇ ਆਏ।